ਕਿ ਜੀਵਤ ਪਿੱਤਰ ਨਾ ਮਾਨੇ ਕੋਊ, ਮੂਏ ਸਰਾਧ ਕਰਾਹੀ। ਜਿਉਂਦੇ ਜੀ ਤਾਂ ਅਸੀਂ ਆਪਣਿਆਂ ਦੀ ਸੇਵਾ ਨਹੀਂ ਕਰਦੇ, ਜਿਉਂਦੇ ਜੀ ਤਾਂ ਅਸੀਂ ਓਲਡ ਹੋਮ ਹੇਤ ਬਣਾ ਕੇ ਬੈਠ ਗਏ ਹਾਂ, ਜਿਉਂਦੇ ਜੀ ਤਾਂ ਅਸੀਂ ਬਿਰਧ ਆਸ਼ਰਮ ਬਣਾ ਕੇ ਬੈਠ ਗਏ ਹਾਂ, ਜਿਉਂਦੇ ਜੀ ਤਾਂ ਵੱਖਰੇ ਘਰ ਬਣਾ ਦਿੱਤੇ ਬਜ਼ੁਰਗਾਂ ਦੇ, ਤੇ ਮਰਨ ਤੋਂ ਬਾਅਦ ਅਸੀਂ ਇਹ ਗੱਲ ਕਹਿੰਦੇ ਆ ਭਈ ਫਲਾਣੇ ਦੀ ਭੋਗ ਦੀ ਰੋਟੀ ਵੇਖੀਏ ਕਿੰਨੀ ਵਧੀਆ ਸੀ, ਉਹਨਾਂ ਨੇ ਆਪਣੇ ਬਾਬੇ ਨੂੰ ਕਮਾਲ ਹੀ ਕਰ ਦਿੱਤਾ, ਕੋਈ ਚੀਜ਼ ਅਜਿਹੀ ਨਹੀਂ ਸੀ ਜਿਹੜੀ ਉੱਥੇ ਨਾ ਵਰਤਾਈ ਹੋਵੇ, ਕਮਾਲ ਸੀ। ਔਰ ਅਸੀਂ ਤੇ ਉਹ ਚੀਜ਼ਾਂ ਵੀ ਵਰਤਾਉਂਦੇ ਆ ਜਿਨ੍ਹਾਂ ਤੋਂ ਉਹਨਾਂ ਨੂੰ ਪਰਹੇਜ਼ ਸੀਗਾ। ਤੁਸੀਂ ਦੇਖੋ ਨਾ ਵੀ ਬਾਬਾ ਭਾਵੇਂ ਸ਼ੂਗਰ ਨਾਲ ਹੀ ਮਰਿਆ ਹੋਵੇ ਤੇ ਅਸੀਂ ਕਹਿੰਦੇ ਆ ਭੋਗ ਤੇ ਜਲੇਬੀਆਂ ਬਾਪੂ ਦੇ ਕੱਢਣੀ ਹੈ, ਵਰਤਾਣੀ ਹੈ, ਅਸੀਂ ਤੇ ਗੁਲਾਬ ਜਾਮਣ ਵੀ ਵਰਤਾਣੇ ਹੈ। ਵੀ ਸਾਨੂੰ ਉਹ ਇੰਜ ਨਾ ਕਹਿ ਦੇਣੀ ਉਹਨਾਂ ਨੇ ਕੁਝ ਕੀਤਾ ਹੀ ਨਹੀਂ, ਕਮਾਲ ਹੋਈ ਪਈ ਹੈ।